ਜਾਏਂ ਦੋਸਤੋ ਲਾਈਵ ਖਬਰ ਈਡੀਆ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਦੋਸਤੋ ਲੱਖਾ ਸਿਧਾਨਾ ਵੱਲੋਂ ਇੱਕ ਪੱਤਰਕਾਰ ਵੀਰ ਨੂੰ ਧਮਕੀ ਦਿੱਤੀ ਜਾਂਦੀ ਹੈ ਜਿਸ ਧਮਕੀ ਦੇ ਵਿਰੋਧ ਵਿੱਚ ਹਰਪਾਲ ਸਿੰਘ ਪੰਗੂ ਸ਼ਾਟਰ ਵੈਲਫੇਅਰ ਪ੍ਰੈਸ ਸੁਸਾਇਟੀ ਦੇ ਪ੍ਰਧਾਨ ਔਰ ਉਹਨਾਂ ਦੇ ਸਾਥੀਆਂ ਵੱਲੋਂ ਸ਼ਾਟਰ ਚੌਂਕ ਵਿੱਚ ਪ੍ਰਦਰਸ਼ਨ ਕੀਤਾ ਜਾਂਦਾ ਹੈ ਇਸ ਪ੍ਰਦਰਸ਼ਨ ਵਿੱਚ ਪੁਤਲਾ ਫੂਕ ਕੇ ਨਾ ਖੂਬ ਨਾਅਰੇਬਾਜੀ ਵੀ ਕੀਤੀ ਜਾਂਦੀ ਹੈ ਔਰ ਜਿੰਦਾਬਾਦ ਜਿੰਦਾਬਾਦ प्रकारा पाच தோ பாதோ பழ मुदाबाद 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 ਹਾਂਜੀ ਹਾਂਜੀ ਇੱਕ ਪੱਤਰਕਾਰ ਸਾਥੀਓ ਆਪਜੀ ਨੂੰ ਪਤਾ ਹੈ ਕਿ ਮਨਜਿੰਦਰ ਚੀਸੇ ਸਿੱਧੂ ਜੋ ਸਾਡੇ ਇੱਕ ਬਹੁਤ ਸੁਲਝੇ ਹੋਏ ਪੱਤਰਕਾਰ ਭਰਾਣੇ ਬੀਲਡ ਚ ਕੰਮ ਕਰਦੇ ਆ ਰਹੇ ਨੇ ਮਾਲਵੇ ਤੋਂ ਉਹਨਾਂ ਨੂੰ ਆਪਣੇ ਲੱਖਾ ਸੁਧਾਨਾ ਜਿਹਨੂੰ ਸਮਾਜ ਸੇਵੀ ਆਪਾਂ ਕਹਿੰਦੇ ਸੀ ਉਹ ਨਹੀਂ ਮੈਂ ਕਹਿੰਦਾ ਕਹਿੰਦੇ ਸੀ ਜਦੋਂ ਉਸ ਇਨਸਾਨ ਨੇ ਸਾਡੇ ਪੱਤਰਕਾਰ ਨੂੰ ਧਮਕੀ ਦਿੱਤੀ ਆ ਮੈਂ ਤੇਰਾ ਪੈੜੀ ਕਰੂੰ ਮੈਂ ਤੈਨੂੰ ਦੇਖ ਲੂੰਗਾ ਮੈਂ ਲੱਖਾ ਸੁਧਾਨਾ ਨੂੰ ਪੁੱਛਦਾ ਵਾਂ ਮਿੱਤਰਾ ਤੂੰ ਪਹਿਲਾਂ ਜਿਹੜਾ ਤੇਰਾ ਰੂਪ ਹੀ ਐਕਟਰ ਨਾਲ ਤੈਨੂੰ ਪੰਜਾਬ ਪੂਰਾ ਜਾਣਦਾ ਹੀ ਕੀ ਗੱਲ ਤੇਰੇ ਹੀ ਕਿਹਦੋਂ ਤੂੰ ਰਾਜਨੀਤੀ ਜਿਹੜੀ ਤੂੰ ਹਾਰ ਗਿਆ ਪਤਾ ਨਹੀਂ ਕੀ ਤੇਰੇ ਦਿਮਾਗ 'ਚ ਆ ਗਿਆ ਤੂੰ ਪੁਰਾਣਾ ਰੂਪ ਧਾਰਨ ਕਰ ਲਿਆ ਤੂੰ ਸਾਡੇ ਨਾਲ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੀਆਂ ਸ਼ੁਰੂ ਕਰਤੀਆਂ ਮੈਂ ਤੈਨੂੰ ਵੀਰ ਇੱਕ ਬੇਨਤੀ ਵੀ ਕਰਦਾ ਤੇ ਚੇਤਾਵਨੀ ਦੇਣਾ ਜੇ ਸਾਡੇ ਮਨਜਿੰਦਰ ਜੀ ਸਿੱਧੂ ਨੂੰ ਅਭੀ ਨਬੀ ਜਰੂ ਛੜੀਟ ਵੀ ਆ ਗਈ ਉਸ ਦਾ ਜ਼ਿੰਮੇਵਾਰ ਤੂੰ ਹੋਵੇਂਗਾ ਕਿਉਂ ਅੱਜ ਤੇ ਤੁਹਾਨੂੰ ਦੁਨੀਆ ਜਾਣਦੀ ਨਾ ਇਸੇ ਪੱਤਰਕਾਰਾਂ ਪਰਵਾਹ ਦੇ ਬਦੌਲਤੀ ਤੈਨੂੰ ਜਾਣਦੀ ਆ ਤੂੰ ਪਤਾ ਨਹੀਂ ਤੈਨੂੰ ਕਿਹੜਾ ਹੰਕਾਰ ਆ ਗਿਆ ਬਸ ਲੱਖਿਆ ਸਿਧਾਨਾ ਜੀ ਹਾਂ ਜੀ ਜੀ ਕਾਰਵਾਈ ਪਕਾਤ ਸਾਹਿਬ ਤੋਂ ਬਾਅਦ ਜਿਹੜਾ ਕੋਲ ਮਨਵੱਤਰੀ ਅੱਗੇ ਦਿੱਤੇ ਜਾਣਗੇ ਤੇ ਤੁਮਨੇ ਵੀ ਲਾਈ ਜਾਣਗੇ ਦੇਖੋ ਜੀ ਅੱਜ ਸ਼ਾਡਾ ਪ੍ਰੈਸ ਵੈਲਪਰ ਸੁਸਾਇਟੀ ਦੇ ਵੱਲੋਂ ਅੱਜ ਸ਼ਾਡਾ ਚੌਂਕ 'ਚ ਲੱਖੇ ਸਿਧਾਨੇ ਦਾ ਪਿੱਟ ਸਿਆਪਾ ਦਾ ਪੁਤਲਾ ਫੂਕਿਆ ਗਿਆ ਵਾ ਇੱਕ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਆਂ ਪੰਜਾਬ ਸਰਕਾਰ ਨੂੰ ਇੱਕ ਹਫ਼ਤੇ 'ਚ ਤੱਕ ਜੇ ਲੱਖੇ ਸਿਧਾਨੇ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਤੇ ਅਸੀਂ ਜਿਹੜਾ ਪੂਰੇ ਪੰਜਾਬ 'ਚ ਇਸੇ ਤਰ੍ਹਾਂ ਇੱਕ ਵੱਡਾ ਸੰਘਰਸ਼ ਐਲਾਨ ਕਰਾਂਗੇ ਪੂਰੇ ਪੰਜਾਬ 'ਚ ਇਹਦੇ ਪੁਤਲੇ ਫੂਕੇ ਜਾਣਗੇ ਇੱਕ ਸਵਾਲ ਫਿਰ ਮੈਂ ਧਿਆਨ ਕਰ ਲਉਣਾ ਜਿਹੜਾ ਅਗਰ ਪੁੱਛੇ ਸੀ ਬਾਰ ਬਾਰ ਜਿਹੜੀਆਂ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਸਮੱਸਿਆ ਆਉਂਦੀਆਂ ਤਾਂ ਕਿਰ ਵੀ ਇਦਾਂ ਦੇ ਕਈ ਬੰਦੇ ਆ ਜਿਹੜੇ ਐਕਟਿਵ ਹੁੰਦੇ ਨੇ ਤੇ ਪੱਤਰਕਾਰਾਂ ਬਣਾ ਨਾ ਉਹ ਗੱਲ ਦੁਰਵਰਤੋਂ ਕੀਤੀ ਜਾਂਦੀ ਹੈ ਉਨਾਂ ਵਾਸਤੇ ਕੋਈ ਸਰਕਾਰ ਨੂੰ ਐਜ ਕੋਈ ਐਕਸ਼ਨ ਲੈਣਾ ਪਵੇ ਜਦੋਂ ਰੂਲ ਰੈਗਨਿਸ਼ਨ ਭਾਈਜਾ ਕੋ ਮਤਾਂ ਪਾਸ ਹੋਵੇ ਦੇਖੋ ਪੱਤਰਕਾਰ ਵੀਰ ਜੀ ਇਹ ਲੋਕ ਜਿਹੜੇ ਆ ਆਪਣੀ ਪਬਲਿਸਿਟੀ ਕਰਨ ਵਾਸਤੇ ਜਿਹੜੇ ਇਹੋ ਜਿਹੇ ਡੱਡੂ ਡਰਾਮੇ ਕਰਦੇ ਇਹਨਾਂ ਦੀ ਕਾਤ ਨਹੀਂ ਆ ਗਈ ਵੀ ਪੱਤਰਕਾਰ ਇਹਨੂੰ ਚਿਹਰੇ ਵਰਗੇ ਪਬਲਿਸਿਟੀ ਲੈ ਰਹੇ ਨੇ ਪੱਤਰਕਾਰ ਨੂੰ ਗਲਤ ਬੋਲੋ ਵੀ ਪੂਰੇ ਪੰਜਾਬ ਚ ਪਤਾ ਪੱਤਰਕਾਰ ਭਾਈ ਜਖਾ ਖਬਰ ਚਲਾਉ ਮੇਰਾ ਨਾਮ ਆਊਗਾ ਤੇ ਬਾਕੀ ਨਹੀਂ ਸਰਕਾਰ ਦੀ ਗੱਲ ਸਰਕਾਰ ਨੂੰ ਅੱਗੇ ਬੇਨਤੀ ਕੀਤੀ ਵੀ ਪੱਤਰਕਾਰਾਂ ਵਾਸਤੇ ਕੋਈ ਕਾਨੂੰਨ ਲੈ ਕੇ ਆਓ ਜਿੰਨੋਂ ਦੇ ਸਾਡੇ ਪੱਤਰਕਾਰਾਂ ਤੇ ਹਮਲੇ ਹੋ ਰਹੇ ਨੇ ਤੇ ਇਹੋ ਜਿਹੇ ਜਿਹੜੇ ਜੈਕਸਨ ਜਿਹੜਾ ਪਹਿਲਾਂ ਪੈਦਾ ਕੀਤਾ ਸੀ ਹੁਣ ਇਹ ਸਮਝੋ ਸਮਾਜ ਸੇਵੀ ਨਹੀਂ ਗੈਸਟਰ ਵਾਲੇ ਰੂਪ ਇਤਾਰ ਕਰ ਚੁੱਕਾ ਲਖਸਤਾਨਾ ਉਮੀਦਵਾਰ ਪੱਤੂ ਵੀ ਆਪਣਾ ਮੈਦਾਨ ਦੇ ਵਿੱਚ ਉਤਰੇ ਤੇ ਦੇਖੀ ਸਾਡੇ ਕੋ ਖਾਸਾ ਵੋਟਾਂ ਨਹੀਂ ਪਈਆਂ ਜਨਤਾ ਨੇ ਤੇ ਸਰਕਾਰ ਵੀ ਨਹੀਂ ਕੀਤਾ ਲੱਗਦਾ ਨਹੀਂ ਕਿfro ਚੀਜ਼ ਦੇ ਮਾਮਲੇ ਚ ਇਹ ਵਾਕਿਆ ਕੋਈ ਪਬਲਿਸ਼ਿੰਗ ਨਹੀਂ ਹੋਵਾ ਜਦੋਂ ਇਤਨਾ ਅੱਗੇ ਆਉਣ ਦਾ ਤਰੀਕਾ ਵਾ ਜੇਰੇ ਜਦੋਂ ਆਪਾਂ ਸੌਦੇਬਾਜ਼ੀ ਕਰ ਲੈਣੀ ਪੈਸੇ ਮੋਟੇ ਮਿਲ ਗਏ ਤੇ ਕੀ ਲੋੜ ਇਹਨੂੰ ਰਾਜਨੀਤੀ ਕਰਨੇ ਡਰਾਮਾ ਕੀਤਾ ਸੀ ਇੱਕੇ ਜਿਹੜੀ ਇਲੈਕਸ਼ਨ ਲੜ ਰਹੀ ਦੀ ਇਲੈਕਸ਼ਨ ਤੋਂ ਨਹੀਂ ਇਹ ਕਿ ਇਹਨਾਂ ਬਿਜ਼ਨਸ ਜਿਹੜਾ ਬਣਾਇਆ ਹੋਇਆ ਵਾ ਪੈਸੇ ਲੈ ਕੇ ਬਹਿ はい